ਏਅਰਪੋਰਟ ਤੇ ਇੱਕ ਅਜਿਹਾ ਵਿਅਕਤੀ ਗ੍ਰਿਫਤਾਰ ਹੋਇਆ ਜਿਸ ਨੇ ਇਸ ਕੱਪੜੇ ਪ੍ਰੈਸ ਕਰਨ ਵਾਲੀ ਪ੍ਰੈਸ ਨੂੰ ਇਸ ਤਰੀਕੇ ਨਾਲ ਇਸਤੇਮਾਲ ਕੀਤਾ ਕਿ ਅਧਿਕਾਰੀਆਂ ਦੇ ਵੀ ਹੋਸ਼ ਉੱਡ ਗਏ। ਦਰਅਸਲ ਦੁਬਈ ਤੋਂ ਭਾਰਤ ਵਿੱਚ ਸੋਨੇ ਦੀ ਤਸਕਰੀ ਨੂੰ ਲੈ ਕੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਇਹ ਉਸੇ ਦੇ ਨਾਲ ਜੁੜਿਆ ਕੇਸ ਹੈ, ਜਦੋਂ ਇੱਕ ਵਿਅਕਤੀ ਦੇ ਵੱਲੋਂ ਪ੍ਰੈਸ ਨੂੰ ਅਨੋਖੇ ਤਰੀਕੇ ਨਾਲ ਇਸਤੇਮਾਲ ਕੀਤਾ ਗਿਆ। ਦੱਸ ਦਈਏ ਕਿ ਦੁਬਈ ਤੋਂ ਲਿਆਂਦਾ ਗਿਆ ਸੋਨਾ ਫੜਿਆ ਗਿਆ ਤੇ ਉਸ ਦਾ ਤਰੀਕਾ ਜਾਣ ਕੇ ਸਭ ਦੇ ਹੋਸ਼ ਉੱਡ ਗਏ। ਦਰਅਸਲ 1.5 ਕਰੋੜ ਤੋਂ ਜ਼ਿਆਦਾ ਦਾ ਸੋਨਾ ਸ਼ਾਰਜਾ ਤੋਂ ਲੈ ਕੇ ਇਹ ਸ਼ਖਸ ਪਹੁੰਚਿਆ ਸੀ। ਇਸ ਦੇ ਕੋਲ ਇੱਕ ਬਕਸਾ ਸੀ, ਬਕਸੇ ਦੇ ਅੰਦਰ ਪ੍ਰੈਸ ਰੱਖੀ ਹੋਈ ਸੀ। ਇਹ ਉਹੀ ਪ੍ਰੈਸ ਸੀ ਜਿਸ ਨਾਲ ਸਭ ਕੱਪੜੇ ਪ੍ਰੈਸ ਕਰਦੇ ਨੇ। ਜਦੋਂ ਇਸ ਬਕਸੇ ਨੂੰ ਖੋਲ੍ਹਿਆ ਜਾਣ ਲੱਗਿਆ ਤਾਂ ਜੋ ਨਿਕਲਦਾ ਹੈ ਉਹ ਦੇਖ ਕੇ ਸਭ ਦੇ ਹੋਸ਼ ਉੱਡ ਗਏ। ਇਸ ਦੇ ਬਾਵਜੂਦ ਪੂਰੀ ਤਰ੍ਹਾਂ ਨਾਲ ਇਸ ਨੂੰ ਪੇਚਕਸ ਨਾਲ ਖੋਲ੍ਹਿਆ ਗਿਆ। ਨਾਲ ਹੀ ਇੱਕ ਵੀਡੀਓ ਬਣਾਈ ਗਈ। ਬਹੁਤ ਹੀ ਸਾਧਾਰਨ ਦਿਖਣ ਵਾਲੀ ਪ੍ਰੈਸ ਦੇ ਵਿੱਚ ਕਿਸ ਤਰ੍ਹਾਂ ਸੋਨੇ ਨੂੰ ਫਿੱਟ ਕੀਤਾ ਗਿਆ ਸੀ, ਉਹ ਦੇਖ ਕੇ ਸਭ ਹੈਰਾਨ ਰਹਿ ਗਏ। ਟੇਪ ਵਿੱਚ ਲਪੇਟ ਕੇ ਛੋਟੇ-ਛੋਟੇ ਸੋਨੇ ਦੇ ਬਿਸਕਟ ਇਸ ਪ੍ਰੈਸ ਵਿੱਚ ਰੱਖੇ ਹੋਏ ਸਨ। ਦੱਸ ਦਈਏ ਕਿ ਦੁਬਈ ਤੇ ਭਾਰਤ ਵਿੱਚ ਸੋਨੇ ਦਾ ਸਿਰਫ ਕੁਝ ਹਜ਼ਾਰ ਰੇਟ ਦਾ ਅੰਤਰ ਹੈ। ਇਸੇ ਕਰਕੇ ਦੁਬਈ ਤੋਂ ਸੋਨਾ ਲਗਾਤਾਰ ਭਾਰਤ ਵਿੱਚ ਕਾਲਾਬਾਜ਼ਾਰੀ ਦੇ ਜ਼ਰੀਏ ਲਿਆਂਦਾ ਜਾਂਦਾ ਹੈ ਤੇ ਕਈ ਵਾਰ ਇਸ ਤਰ੍ਹਾਂ ਦੇ ਕੇਸ ਵੀ ਸਾਹਮਣੇ ਆ ਚੁੱਕੇ ਨੇ। ਤਸਕਰੀ ਲਗਾਤਾਰ ਸੰਯੁਕਤ ਅਰਬ ਅਮੀਰਾਤ ਦੇ ਵੱਖ-ਵੱਖ ਦੇਸ਼ਾਂ ਤੋਂ ਕੀਤੀ ਜਾਂਦੀ ਹੈ। ਇਸ ਵਿਅਕਤੀ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਦੇ ਕੋਲੋਂ ਲਗਭਗ 1 ਕਰੋੜ 55 ਲੱਖ ਦਾ ਸੋਨਾ ਬਰਾਮਦ ਕੀਤਾ ਗਿਆ। ਜਦੋਂ ਪ੍ਰੈਸ ਨੂੰ ਖੋਲ੍ਹਿਆ ਗਿਆ ਤਾਂ ਇਸ ਦੇ ਵਿੱਚੋਂ ਸੋਨਾ ਹੀ ਸੋਨਾ ਨਿਕਲਿਆ। ਸੋਨੇ ਦੇ ਬਿਸਕਟ ਬੜੇ ਹੀ ਵਧੀਆ ਤਰੀਕੇ ਦੇ ਨਾਲ ਪ੍ਰੈਸ ਦੇ ਵਿੱਚ ਫਿੱਟ ਕੀਤੇ ਗਏ ਸਨ। ਹਾਲਾਂਕਿ ਇਸ ਵਿਅਕਤੀ ਦੇ ਵੱਲੋਂ ਬਚਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਅਧਿਕਾਰੀਆਂ ਨੂੰ ਪਹਿਲਾਂ ਤੋਂ ਹੀ ਇਸ ਗੱਲ ਦੀ ਜਾਣਕਾਰੀ ਸੀ ਕਿ ਇਹ ਸੋਨਾ ਤਸਕਰੀ ਕਰਕੇ ਭਾਰਤ ਲਿਆਂਦਾ ਜਾ ਰਿਹਾ। ਸ਼ਾਰਜਾ ਤੋਂ ਲੈ ਕੇ ਇਹ ਵਿਅਕਤੀ ਆਂਧਰਾ ਪ੍ਰਦੇਸ਼ ਦੇ hyderabad ਹਵਾਈ ਅੱਡੇ ਤੇ ਪਹੁੰਚਿਆ ਤੇ ਜਦੋਂ ਇਹ ਪਹੁੰਚਿਆ ਤਾਂ ਉਸ ਦੀ ਗ੍ਰਿਫਤਾਰੀ ਹੋ ਗਈ ਪ੍ਰੈਸ ਦੀ ਜਾਂਚ ਤੋਂ ਬਾਅਦ।